ਦਿਓ। ਮੇਰੀ ਬੇਨਤੀ ਗੱਬਰ ਜੀ, ਥੋੜਾ ਖੋਲ ਦਿਓ ਪਲੀਜ਼, ਬਹੁਤ ਧੰਨਵਾਦ ਆ। ਅੱਜ ਦੇ ਦਿਨ ਦਾ Final Match ਦਾ ਨਜ਼ਾਰਾ ਕਿਹਨੇ ਕਿਹਨੇ ਲੈਣਾ?
ਇਹ ਪੁੱਛ ਉਸਤਾਦਾ ਕਿਹਨੇ ਕਿਹਨੇ ਨਹੀਂ ਲੈਣਾ। ਉਹ ਰੇਡ ਪੈ ਗਈ ਬੂਟੇ, ਆ ਜਾ।
ਆਓ ਕਹਿੰਦੇ ਮਹਿਮਦ ਵਾਲੀਆ ਜੋਤਾ ਫਾਈਨਲ ਦੀ ਪਹਿਲੀ ਰੇਡ 1.25 ਲੱਖ ਲੱਖ। ਉਧਰ ਕਹਿੰਦੇ ਸਾਹੋ ਕੇ ਪਿੰਡ ਵਾਲਾ ਮੇਰੇ ਮਿੱਤਰੋ, ਉਹ ਬਾਈ ਦੀ ਖਿੱਚ ਲੱਗਦਾ ਜ਼ੋਰ। ਪਹਿਲੀ ਕਬੱਡੀ ਤੇ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ। ਅਮਰੀਕ ਸਿੰਘ ਚੱਕ ਲਾ ਮਾਈਕ। ਆਓ ਸਾਹਮਣੇ ਕਹਿੰਦੇ ਗੁਰਪ੍ਰੀਤ ਆ ਗਿਆ। ਆਓ ਕਹਿੰਦੇ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਮੇਰੇ ਮਿੱਤਰੋ ਮਹਿਮਦਵਾਲ ਦੇ।
ਆਓ ਸਾਹਮਣੇ ਰੇਡ ਪੈ ਰਹੀ ਸੰਜਰ, ਕਹਿੰਦਾ ਸਪੀਕਰ ਸਿੰਘ ਨਾਲ ਪਿਆਰ ਹੈ, ਸਪੀਕਰ ਸਿੰਘ ਮਾਣ ਹੈ ਸਾਡੇ ਪਿੰਡਾਂ ਦਾ, ਕੜਿਆਲ ਦਾ ਨਾਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਸਪੀਕਰ ਸਿੰਘ ਵੱਡੇ ਵੀਰ ਨੇ, ਕਿਉਂਕਿ ਜੋ ਇੰਗਲੈਂਡ ਦੇ ਵਿੱਚ ਗੱਲਾਂ ਬਾਤਾਂ ਹੋਈਆਂ ਉਹਦਾ ਜੱਗ ਗਵਾਹ ਹੈ ਮੇਰੇ ਮਿੱਤਰੋ। ਆਹ ਦੇਖੋ ਸਾਹਮਣੇ ਉਹ ਬਰੇ ਸਾਹਿਬ ਵਾਲਾ, ਉਹ ਲਾਲਾ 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 ਲਾਲਾ, ਉਹ ਲਾਲਾ ਲਾਲਾ ਹੋ ਗਈ ਜੱਟੀ ਆ ਤੇਰੇ ਜੱਟ ਨੇ ਕਰਾਈ ਹੋਈ ਆ, ਆਹ ਤੇਰੇ
ਜੱਟ ਨੇ ਕਰਾਈ ਹੋਈ ਆ ਤੇ ਮੁੰਡਿਆਂ ਨੇ ਖੁੱਤੀ ਇੱਥੇ ਪਾਈ ਹੋਈ ਐ। ਆ ਕਿਲਾ ਕਹਿੰਦੇ ਨਵੇਂ ਦੇ ਵਿੱਚ ਕਰੀਮ ਕਬੱਡੀ ਦੀ ਆਈ ਹੋਈ ਐ, ਕਬੱਡੀ ਦੀ ਕਰੀਮ ਪੁੱਜੀ ਹੋਈ ਐ। ਬੁਲਟ ਖੀਰਾਂ ਵਾਲੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਏ ਪਰੇ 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 ਪਰੇ, ਨੰਬਰ ਬਾਪੂ ਤਰਸੇਮ ਸਿੰਘ ਦੇ ਪੋਤੇ ਦਾ ਹੈ। ਅਗਲੀ ਰੇਡ ਕਹਿੰਦੇ ਨੌਜਵਾਨ ਗੱਭਰੂ ਅਮਰੀਕ ਕਾਕਾ ਕਬੱਡੀ ਪਾ ਰਿਹਾ।
ਆਓ ਸਾਹਮਣੇ ਕਹਿੰਦੇ ਕਾਕਾ ਸੇਖੇ ਵਾਲਾ, ਜੱਗੂ ਦੇ ਤਿੰਨ ਜੱਫੇ ਅਜੀਤ ਕੈਨੇਡਾ ਦੇ ਰੇਸ਼ਮ ਕੜਾਕਾ ਜੀ ਕਹਿੰਦੇ ਆਪਾਂ 5000 ਦੇਵਾਂਗੇ, 5-5000 ਤਿੰਨ ਤਿੰਨ ਜੱਫਿਆਂ ਦੇ ਉੱਪਰ ਵੱਡੇ ਮਾਣ ਤੇ ਸਨਮਾਨ। ਉਧਰ ਮੀਕਾ ਢਿੱਲੋਂ ਤੇ ਅਮਨ ਹੋਣੀ ਕਹਿੰਦੇ ਆ ਵੀ ਟਿੱਬੇ ਵਾਲੇ ਬੰਟੀ ਦਾ ਵੀ ਧੰਨਵਾਦ ਕਰ ਰਹੇ ਹੋ, ਉਹ ਤੁਹਾਡਾ ਰੋਡ ਰਿਹਾ ਸਾਡਾ ਵੀਰ। ਉਧਰ ਸਿੰਮਾ ਕੈਨੇਡਾ, ਰਾਜੂ ਕੈਨੇਡਾ, ਉਹ ਕਹਿੰਦੇ 5-500 ਦਿੱਤਾ ਜਾਵੇਗਾ। ਧੰਨਵਾਦ ਹੈ। ਉਹ ਜੰਡ ਵਾਲਾ ਪਿੰਡਾ ਮੀਕੇ ਦਾ ਬੂਟਿਆ।
ਆਓ ਮੀਕਾ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਮੇਰਾ ਭਰਾ। ਆਓ ਸਾਹਮਣੇ ਕਹਿੰਦੇ ਜਿੱਥੇ ਹਰਮਨ ਭੁੱਲਰ ਤੇ ਨਾਲ ਸਾਹਿਬ ਡਾਕਟਰ ਸਾਡਾ ਭਰਾ, ਵੀਰਾਂ ਦਾ ਧੰਨਵਾਦ ਹੈ। ਲੈ ਵੀ ਬਰੇ ਸਾਹਿਬ ਵਾਲਿਆ, ਅੱਜ ਮੋਟਰਸਾਈਕਲ ਸਰਦਾਰ ਭਾਗ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਇੱਕ ਮੋਟਰਸਾਈਕਲ ਸਰਦਾਰ ਜਗਰੂਪ ਸਿੰਘ ਜੀ ਸੰਧੂ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਇਹ faridkot ਦੀ ਧਰਤੀ ਹੈ। ਮਹਿਮਦਵਾਲ ਤੇ ਸੇਖੇ ਦਾ ਮੁਕਾਬਲਾ ਚੱਲਦਾ ਹੈ। ਮਹਿਮਦਵਾਲ ਦੀ ਟੀਮ ਵੀ ਚੋਟੀ ਦੀ ਹੈ, ਸੇਖੇ ਦੀ ਟੀਮ ਵੀ ਸਿਰੇ ਦੀ ਹੈ। ਉਧਰ ਗਿੰਨੀ ਮਹਿਮਦਵਾਲੀਆ ਆਹ ਸਾਹਮਣੇ ਕਹਿੰਦੇ ਨੌਜਵਾਨ ਉੱਤਮ ਦਾ ਵੀਰ, ਇਹ ਬੱਲੇ ਬੱਲੇ, ਆਓ ਬਾਜ ਗੱਭਰੂ ਹੈ। ਨੰਬਰ
ਬਿੱਟੂ ਵਾਂਦਰ ਦੇ ਰਾਜਪ੍ਰੀਤ ਵਾਂਦਰ ਸਾਡੇ ਕੈਨੇਡਾ ਤੋਂ ਨੇ। ਰਵੀ ਜਿੰਨੇ ਜੱਫੇ ਲਾਵੇਗਾ 5-500 ਦਿੱਤਾ ਜਾਵੇਗਾ। ਇੱਧਰ ਕਹਿੰਦੇ ਅਜੀਤ ਸਿੰਘ ਕੈਨੇਡਾ, ਰੇਸ਼ਮ ਕੜਾਕਾ ਜੀ ਕਹਿੰਦੇ ਰਵੀ ਨੇ ਤੇ ਜੱਗੂ ਦੇ ਤਿੰਨ ਤਿੰਨ ਜੱਫੇ ਉਹ 5-5000 ਦੇ ਹੋਣਗੇ। Final Match ਹੈ। ਆਓ ਕਹਿੰਦੇ qila nau ਦੀ ਧਰਤੀ ਹੈ, ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਆ ਭਾਈ। ਆਓ ਦੁਨੀਆ ਹੁਣ ਤੱਕ ਖੇਡੀ ਹੈ, ਥੋੜਾ ਲੇਟ ਤਾਂ ਹੋਇਆ ਪਰ ਮੇਲਾ ਚੋਟੀ ਦਾ ਹੋ ਗਿਆ। ਰੇਡ ਪੈ ਗਈ,
ਰੇਡ ਪੈ ਗਈ ਬਰੇ ਸਾਹਿਬ ਵਾਲਿਆ। ਆਓ ਚੋਬਰ, ਆਓ ਚੋਬਰ, ਪਾ ਦੇ ਕਬੱਡੀ ਨੌਜਵਾਨ। ਇਧਰ ਕਾਕਾ ਸੇਖੇ ਵਾਲਾ, ਇਹ ਵੀ ਨੌਜਵਾਨ ਆਉਣ ਵਾਲੇ ਸਮੇਂ ਦਾ ਵਧੀਆ ਖਿਡਾਰੀ ਉੱਭਰ ਕੇ ਮੂਹਰੇ ਆਇਆ ਮੇਰੇ ਮਿੱਤਰੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨੌਜਵਾਨ ਤੋਂ ਵੀ ਬਹੁਤ ਵੱਡੀਆਂ ਆਸਾਂ ਨੇ। ਇੱਕ ਪਾਸੇ ਮਹਿਮਦ ਵਾਲੀ ਹੈ, ਇੱਕ ਪਾਸੇ ਆਦਮ ਵਾਲੀ ਹੈ, ਨਾਲ ਮਾਧੋਪੁਰੀ ਹੈ ਤੇ ਨਾਲ ਕਹਿੰਦੇ ਗਿੰਨੀ ਮਹਿਮਦ ਵਾਲੀ ਹੈ। ਸੰਦੀਪ ਸਾਡਾ ਭਰਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਉਸੇ ਇਲਾਕੇ ਦਾ ਸੁਰਗਪੁਰੀਆ ਦੁੱਲਾ। ਔਰ ਸਾਹਮਣੇ ਇਹ ਛੋਟਾ ਯਾਦਾ ਹੈ, ਇਹ ਛੋਟਾ ਯਾਦਾ ਹੈ, ਇਹ ਮਹਿਮਦ ਵਾਲੀਆ ਲਵਲੀ ਹੈ।
ਇਹ ਲਵਲੀ ਆ ਉਸਤਾਦਾ, ਇਹ ਲਵਲੀ ਹੈ। ਉਧਰ ਕਹਿੰਦੇ ਸਿੰਮਾ ਕੈਨੇਡਾ ਦੇ ਰਾਜੂ ਹੋਣੀ ਵੀਰ ਨੇ, ਵੱਡੇ ਪਿਆਰ ਤੇ ਸਤਿਕਾਰ ਹੋਣਗੇ। ਆਓ ਦਿਲੋਂ ਧੰਨਵਾਦ ਆ ਮੁੰਡਿਆਂ ਦਾ। ਗੋਲਡੀ ਹੁਣ ਫਿਕਰ ਲਾ ਦੋ, ਇਹ ਤੇ ਕੁਝ ਵੀ ਨਹੀਂ ਹੋ ਸਕਦਾ ਜੋ ਅੱਜ ਹੋ ਗਿਆ। ਮੈਂ ਪਹਿਲਾਂ ਕਿਹਾ ਸੀ ਅੱਜ ਇੱਕ ਨਹੀਂ ਓਏ, ਅੱਜ ਦੋ ਨਹੀਂ, ਅੱਜ ਸਾਰੇ ਫਾਈਨਲ ਹੋਏ ਆ, ਅੱਜ ਸਾਰੇ ਫਾਈਨਲ ਹੋਏ ਆ। ਆਓ ਰੇਡ ਪੈ ਗਈ,
ਰੇਡ ਪੈ ਗਈ। ਅੱਜ ਜੋਤਾ ਵੀ ਸਿਰੇ ਦੀਆਂ ਕਬੱਡੀਆਂ ਪਾ ਗਿਆ ਮੇਰੇ ਮਿੱਤਰੋ। ਅੱਜ ਦੇ ਮੇਲੇ ਤੇ ਸਾਰੇ ਮੈਚ ਹੀ ਸਿਰੇ ਦੇ ਖੇਡੇ ਗਏ ਕੀਤੇ ਆ, ਜਿੰਨੇ ਵੀ ਮੈਚ ਲੱਗੇ ਆ। ਪ੍ਰਬੰਧਕ ਕਮੇਟੀ ਨੂੰ, ਸਮੁੱਚੇ ਨਗਰ ਨੂੰ ਵੱਡੀ ਮੁਬਾਰਕਬਾਦ ਹੈ। ਔਰ ਸਾਹਮਣੇ ਸਨੀ,
ਆਓ ਜੋਤੇ ਦੀਆਂ ਤਿੰਨ ਕਬੱਡੀਆਂ ਤੇ ਅਜੀਤ ਕੈਨੇਡਾ ਦੇ ਰੇਸ਼ਮ ਕੜਾਕਾ ਜੀ ਕਹਿੰਦੇ ਵੀ ਪੂਰੀਆਂ ਤਿੰਨ ਪੈਣਗੇ ਤੇ 5000 ਦਿੱਤਾ ਜਾਵੇਗਾ। ਆਓ ਪਹਿਲੀਆਂ ਤਿੰਨ ਪੈਣਗੇ ਤੇ 5000 ਦਿੱਤਾ ਜਾਵੇਗਾ। ਉਧਰ ਸਾਡੇ ਕਹਿੰਦੇ ਗਗਨ ਵਹਿਣੀਵਾਲ ਜੀ, ਉਹ ਵੀਰ ਕਹਿੰਦੇ ਵੀ ਦੋਨੇ ਪਾਸੇ ਕੋਈ ਜੱਫਾ ਲੱਗੇ 1-1000 ਦਿੱਤਾ ਜਾਵੇਗਾ। ਇਧਰ ਪ੍ਰਬੰਧਕ ਮੁੰਡਿਆਂ ਨੇ ਆਓ ਵੱਡੀਆਂ ਗੱਲਾਂ ਹੋਈਆਂ ਨੇ। ਗੋਲਡੀ ਨਾਲੇ ਯਾਰਾਂ ਨੂੰ ਕਹਿੰਦੇ ਉਧਰ 1000 ਆ ਗਿਆ, 1000 ਲੈ ਜਾਓ ਫੜ ਕੇ ਵੀਰ ਬਣ ਕੇ।
ਮੈਚ ਕਹਿੰਦੇ ਫਸ ਗਿਆ, ਮੈਚ ਫਸ ਗਿਆ ਮੇਰੇ ਮਿੱਤਰੋ।
ਆ ਵੀ 500 ਲੈ ਜਾਓ,
ਪਾਲੀ ਸਪੇਨ ਦਾ, ਬਾਰਸਲੋਨਾ ਵਾਲੇ ਦਾ ਧੰਨਵਾਦ ਹੈ। ਇੱਧਰ ਕਹਿੰਦੇ ਬਰੇ ਸਾਹਿਬ ਵਾਲਾ ਕੱਲਾ ਹੀ ਪਾਈ ਤੁਰਿਆ ਆਉਂਦਾ। ਵੈਸਟਾਂ ਨੂੰ ਮੋਟਰਸਾਈਕਲ ਸਰਦਾਰ ਭਾਗ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਜਗਰੂਪ ਸਿੰਘ ਜੀ ਨੰਬਰਦਾਰ ਸਾਹਿਬ। ਏ ਆਓ ਸਾਹਮਣੇ
ਮੰਗੇ ਮੈਂਬਰ ਵੱਲੋਂ ਜੱਗੂ ਦੇ ਇੱਕ ਜੱਫੇ ਦੇ ਉੱਪਰ 1000 ਦਿੱਤਾ ਜਾਵੇਗਾ। ਰਵੀ ਦੇ ਜੱਫੇ ਦੇ ਉੱਪਰ 1000 ਸਿੰਮਾ ਕੈਨੇਡਾ ਦੇ ਰਾਜੂ ਕੈਨੇਡਾ ਉਹਨਾਂ ਵੱਲੋਂ ਦਿੱਤਾ ਜਾਵੇਗਾ। ਆਏ ਕਹਿੰਦੇ ਖੀਰਾਂ ਵਾਲੀਆਂ ਨੌਜਵਾਨ ਮੁੰਡੇ ਕਹਿੰਦੇ ਵੀ ਟਿੱਬੇ ਵਾਲੇ ਬੰਟੀ ਦਾ ਵੀ ਧੰਨਵਾਦ ਹੈ। ਉਧਰ ਅਜੀਤ ਕੈਨੇਡਾ ਦੇ ਰੋਸ਼ਨ ਕੜਾਕਾ ਜੀ, ਬੁਲਟ ਦੀਆਂ ਤਿੰਨ ਰੇਡਾਂ ਦੇ ਉੱਪਰ ਇੱਕੇ ਰੇਡ ਤੇ 1000 ਹੈ, ਇੱਕੇ ਰੇਡ ਤੇ 1000,
ਰੇਡ ਤੇ 1000। ਇਧਰ ਸਾਹੋ ਗਿਆ
ਤੇ ਗੋਲਡੀ ਖੋਸਾ।
ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ।
ਰਾਜਪ੍ਰੀਤ
ਬੁਲਟ, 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 ਬੁਲਟ।
ਆ 1000 ਲੈ ਜਾਓ ਜੀ ਰਵੀ ਦਾ ਫੜ ਕੇ, ਆ ਪੈਸੇ ਨਾਲ ਦੀ ਨਾਲ। ਗੋਲਡੀ ਖੋਸੇ ਵੱਲੋਂ ਵੀ 1000 ਹੈ।
ਮੈਚ ਜਮਾ ਬਰੋਬਰੀ ਤੇ ਚੱਲ ਰਿਹਾ ਮੇਰੇ ਮਿੱਤਰੋ, ਮੈਚ ਬਰੋਬਰੀ ਤੇ ਚੱਲਦਾ ਹੈ, ਐਨ ਸਿਰੇ ਦਾ ਮੈਚ ਹੈ, ਸਵਾਦ ਦੀ ਟੱਕਰ ਹੈ, faridkot ਦੀ ਧਰਤੀ ਹੈ, qila nau ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਮਹਿਮਦਵਾਲ ਜ਼ਿਲ੍ਹਾ ਮੋਗਾ ਤੇ ਕਪੂਰਥਲਾ ਦੋ ਟੀਮਾਂ ਦੇ ਦਰਮਿਆਨ ਕਬੱਡੀ ਦਾ ਵੱਡਾ ਭੇੜ ਚੱਲਦਾ ਹੈ। ਆਓ ਜੋਤਿਆ, ਜੋਤਾ ਆ ਗਿਆ, ਜੋਤਾ ਛਾ ਗਿਆ। ਆਓ ਮੁੰਡਾ ਕਹਿੰਦੇ ਕਬੱਡੀ ਵਿੱਚ ਧੁੰਮਾ ਪਾ ਗਿਆ, ਧੁੰਮਾ ਪੈਰ।
ਗੋਰੇ ਵਹਿਣੀਵਾਲ ਵੱਲੋਂ 1000 ਦਿੱਤਾ ਜਾਵੇਗਾ। ਗੋਰਾ ਵਹਿਣੀਵਾਲ ਵੀਰ ਹੈ, ਉਹਨਾਂ ਵੱਲੋਂ ਵੀ 1000 ਦਿੱਤਾ ਜਾਵੇਗਾ। ਇਹ ਜੱਫਾ ਲੱਗ ਗਿਆ। ਇਹ ਕਹਿੰਦੇ ਜੋਤਾ ਹੈ ਮੇਰੇ ਮਿੱਤਰੋ, ਜੋਤੇ ਦੀ ਤਿੰਨਾਂ ਦੇ 5000 ਲਾਇਆ ਹੋਇਆ ਹੈ। ਪਹਿਲਾਂ 5000 ਬੋਲਿਆ ਅਜੀਤ ਕੈਨੇਡਾ ਦੇ ਰੇਸ਼ਮ ਕੜਾਕਾ ਜੀ। ਮੈਨੂੰ ਲੱਗਦਾ ਦੋ ਪੈ ਗਈਆਂ, ਹੋ ਗਈਆਂ ਜੋਤੇ। ਜੱਫਾ ਲੱਗ ਗਿਆ ਜੋਤਿਆ, ਤੂੰ ਜਿਉਂਦਾ ਰਹੇ ਹੋਏ। ਅੱਗੋਂ ਜੀ 5000 ਦੇ ਦਿਓ। ਓ ਬਾਈ 5000 ਲੈ ਜੀ ਜਿਹਨੇ ਜੋਤਾ ਫੜਿਆ। ਓ ਬਾਈ 5000 ਲੈ ਜੀ ਜਿਹਨੇ ਜੋਤਾ ਫੜਿਆ।
ਆ ਜਾ ਜਸਵਿੰਦਰ ਜਸਵਿੰਦਰ ਆਸਾ ਬੁੱਟਰ।
ਜੀ ਨੇ ਯਾਰ ਜੋਤੇ ਵਰਗਾ ਪਲੇਅਰ ਕੋਈ ਹੋਊਗਾ ਯਾਰ। ਜੋਤਿਆ ਤੂੰ ਜਿਉਂਦਾ ਰਹੇ ਝੋਟਿਆ। ਮੈਂ ਕਹਿੰਦਾ ਨਾ ਵੀ ਆ ਜੋਤਾ ਐਕਟਰਾਂ ਵਰਗਾ, ਪਰ ਆਪਾਂ ਜੋਤਾ ਉੱਤੇ ਰੱਖਣਾ। ਉਹ ਜੋਤੇ ਵਰਗੇ ਐਕਟਰ ਹੋ ਸਕਦੇ ਆ, ਆਹ ਜੋਤੇ ਵਰਗੇ ਐਕਟਰ ਹੋਣਗੇ। ਰਵੀ ਨੂੰ 5000 ਦੇ ਦਿਓ ਜੀ।
ਰਵੀ ਨੂੰ 5000। ਇੰਨੀ ਕੁ ਹਾਜ਼ਰੀ ਕਬੂਲ ਕਰਿਓ। 10 ਵੋਟਾਂ ਉਮਰੀਆਣਾ। ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਗੋਲਡੀ ਖੋਸਾ ਸਾਹਿਬ ਜੀ, ਤੁਹਾਡਾ ਬਹੁਤ ਸਤਿਕਾਰ, ਸਾਰੀ ਸੰਗਤ ਦਾ ਬਹੁਤ ਬਹੁਤ ਸਤਿਕਾਰ।
ਜੋਤੇ ਦੇ 1000, ਉਹ ਕਹਿੰਦੇ 1000 ਜੋਤੇ ਦੇ ਪੈਸੇ ਲਈ ਜੱਫਾ ਲੱਗਾ ਜਦਾ।
ਜੋਤੇ ਦੇ ਪੈਸੇ
ਆ ਪੈਸੇ ਲੈ ਜਾ ਵੀਰੇ, ਤੂੰ ਆ ਜਾ, ਪੈਸੇ ਲੈ ਜਾ ਰਵੀ ਦੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਕਹਿੰਦੇ ਆਲੇ ਦਰਜੇ ਦੀ ਰੇਡ ਆਜ ਬੜੇ ਸਾਹਿਬ ਦੀ ਧਰਤੀ ਦਾ ਨੌਜਵਾਨ ਗੁਰਪ੍ਰੀਤ ਕਬੱਡੀ ਪਾ ਕੇ ਵਾਪਸ ਮੁੜਿਆ ਹੈ।
ਆਓ ਕਹਿੰਦੇ ਗੁਰਪ੍ਰੀਤ ਵਾਪਸ ਆ ਗਿਆ, ਸਾਰੇ ਪਿੰਡ ਨੂੰ ਵਧਾਈਆਂ ਨੇ। ਗੋਰਾ ਵਹਿਣੀਵਾਲ ਕਹਿੰਦਾ ਵੀ ਰਵੀ ਜੱਫਾ ਲਾਵੇ ਤੇ 1000 ਹੋਵੇਗਾ। ਹੁਣ ਥੋੜਾ ਜਿਹਾ ਭਰਾ ਬਣ ਕੇ ਸਬਰ ਰੱਖੋ, ਵੀਰ ਬਣ ਕੇ। ਐਂਡ ਤਕੜਾ ਹੋ ਗਿਆ ਤੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਐਂਡ ਤਕੜਾ ਹੋ ਗਿਆ, ਗੱਲਾਂ ਟਿਕਾਣੇ ਲੱਗਣਗੀਆਂ। ਆਓ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਅੱਜ ਕਹਿੰਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ। ਉਹ ਬੱਲੇ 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 ਵੱਡੇ ਮੇਲੇ ਦੇ ਹੋਣ ਲੱਗੀ ਆ ਵੀ ਓਰੀਸਾ।
ਚੱਕ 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 ਚੱਕ, ਇਹ ਖੀਰਾਵਾਲ ਦੀ ਧਰਤੀ ਦਾ ਬੁਲਟ ਹੈ। ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਭੱਜਿਆ। ਅੱਜ ਕਹਿੰਦੇ ਸ਼ੇਖੇ ਦੀ ਧਰਤੀ ਜਿਹੜੇ ਪਿੰਡ ਦੇ ਗੱਗੀ ਦੇ
ਸਿੰਮਾ ਕੈਨੇਡਾ ਤੇ ਰਾਜੂ ਕੈਨੇਡਾ ਕਹਿੰਦੇ 1500 ਕਰ ਦਿਓ, ਬੜੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਫਾਈਨਲ ਹੈ ਅੱਜ ਦੇ ਦਿਨ ਦਾ, ਇਹ ਲਾਸਟ ਹੈ, ਇਹ ਅੰਤਮ ਹੈ, ਇਹ ਅਖੀਰਲਾ ਹੈ, ਇਹ ਐਂਡ ਵਾਲਾ, ਇਹ ਸਿਰੇ ਵਾਲਾ, ਇਹ ਧੁਰਾ ਹੈ ਮੇਰੇ ਮਿੱਤਰੋ ਅੱਜ ਦੇ ਮੇਲੇ ਦਾ। ਆਓ qila nau ਦੀ ਧਰਤੀ ਹੈ। ਆਓ ਲੇਟ ਤਾਂ ਹੋਏ ਆ ਪਰ ਮੁਕਾਬਲੇ ਸਾਰੇ ਚੋਟੀ ਦੇ ਹੋ ਗਏ ਆ। ਲਓ 2 ਨੰਬਰ ਤੋਂ ਟਰਾਈ ਕੀਤੀ ਹੈ, ਜ਼ੋਰ ਤੇ ਲੱਗੂਗਾ, ਜ਼ੋਰ ਤੇ ਲੱਗੂਗਾ। ਆ ਕਹਿੰਦੇ ਐਲਪੀ ਯੂ ਦੇ ਨੇੜਿਓਂ ਆਇਆ, ਇਹ ਲਵਲੀ ਕੋਲੋਂ ਆਇਆ, ਇਹਦਾ ਮਾਧੋਪੁਰ ਪਿੰਡ ਹੈ। ਆਹ ਗੁਰਦੀਪ ਨੇ ਟਰਾਈ ਕੀਤੀ ਆ।
ਆਓ ਮਹਿਮਦਵਾਲ ਦੀ ਧਰਤੀ ਆ, ਜੋਤਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ।
ਗੋਰਾ ਬਹਿਣੀਵਾਲ 2000 ਦੇਣਗੇ ਜੇ ਰਵੀ ਜੱਫਾ ਲਾ ਗਿਆ।
ਏ ਚੱਕ ਸ਼ੇਖੇ ਦਾ ਬਾਦਲ
ਆਹ ਰੇਡ ਤੇ 1000 ਰੇਸ਼ਮ ਕੜਾਕੇ ਜੀਤ ਕੈਨੇਡਾ।
ਹਾਕਮ ਵਾਲੀਆ ਜੱਗੂ, ਏ ਜੱਗੂ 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 ਜੱਗੂ, ਪਰ ਪੁਆਇੰਟ ਜਿਹੜਾ ਜੋਤੇ ਦੇ ਖਾਤੇ ਦੇ ਵਿੱਚ ਐਡਜਸਟ ਹੋ ਰਿਹਾ।
ਜੋਤੇ ਦਾ 1000 ਲੈ ਜਾਓ ਵੀਰ ਜੀ, ਜੋਤੇ ਦਾ 1000, ਜੋਤੇ ਨੂੰ 1000 ਦੇ ਦਿਓ। ਜੋਤੇ ਭੇਜੀ ਮਾੜਾ ਜਿਹਾ ਕਿਸੇ ਨੂੰ, ਜੋਤੇ ਦਾ 1000।
1000 ਬਰੇ ਸਾਹਿਬ ਦੀ ਧਰਤੀ ਹੈ, ਮੁੰਡਾ ਕਹਿੰਦੇ ਮਾਨਸਾ ਤੋਂ ਚੱਲ ਕੇ ਆਇਆ ਹੋਇਆ ਹੈ। ਅੱਜ ਕਹਿੰਦੇ ਮੋਟਰਸਾਈਕਲਾਂ ਦੀਆਂ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਲੱਖ 75 ਔਰ ਬੱਲੇ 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 ਹੋ ਗਈ ਮਿੱਤਰ ਪਿਆਰਿਆ। ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਰੇਡਰ ਦੇ ਖਾਤੇ ਦੇ ਵਿੱਚ ਦਿੱਤਾ ਹੈ। ਡਬਲ ਟੱਚ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਐਡਜਸਟ ਕਰ ਦਿੱਤਾ ਹੈ। ਇਹ ਗੀਤਾ ਹੈ, ਗੀਤੇ ਦਾ ਕਰੋੜ ਕਰੋੜ ਪਿੰਡ ਵੱਡੀਆਂ ਗੱਲਾਂ ਕਰਵਾਈਆਂ। ਮਹਿਮਦ ਵਾਲੀਆ ਜੋਤਾ ਅਗਲੀ ਕਬੱਡੀ ਪਾਉਣ ਦੇ ਲਈ ਅਟੈਕ ਲੈਣ ਨੂੰ ਮੱਥਾ ਟੇਕ ਕੇ ਪਾਵੇਗਾ ਕਬੱਡੀ।
ਆਹ ਰੇਡ ਦੇ ਉੱਪਰ ਵੀ 1000, 500 ਦੇਣਗੇ ਰਾਜਪ੍ਰੀਤ ਦੇ ਨਾਲ ਬਿੱਟੂ ਸਾਡੇ ਵੀਰ ਰਵੀ ਦੇ ਜੱਫੇ ਦੇ ਉੱਪਰ। ਸਿੰਮਾ ਤੇ ਰਾਜੂ ਕੈਨੇਡਾ ਉਹ ਕਹਿੰਦੇ ਅਸੀਂ 1500 ਦੇਵਾਂਗੇ। ਆਓ ਸਾਹਮਣੇ ਆਹ ਰੇਡ ਦੇ ਉੱਪਰ ਰੇਸ਼ਮ ਕੜਾਕਾ ਦੇ ਜੀਤ ਕੈਨੇਡਾ ਜੀ 1000 ਦੇਣਗੇ। ਆਹ ਰੇਡ ਦੇ ਉੱਪਰ ਜੱਫਾ ਲਾ ਗਿਆ ਜਾਫੀ ਨੂੰ, ਇਹ ਰੇਡਰ ਨੂੰ ਦਿੱਤਾ ਜਾਵੇਗਾ। ਆਓ ਸਾਹਮਣੇ ਸਲਾਹ
ਰਵੀ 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 ਰਵੀ, ਇਹ ਸਾਹੋ ਗਿਆ ਵਾਲਾ, ਇਹਨੇ ਪਹਿਲੀਆਂ ਮੈਚ ਦੇ ਵਿੱਚ ਜਿਵੇਂ ਕਹਿੰਦੇ ਸੈਮੀ ਫਾਈਨਲ ਜਿੱਤਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ। ਆ ਸਾਹੋ ਗਿਆ ਵਾਲੇ ਨੇ ਮਹਿਮਦ ਵਾਲੀਆ ਫੜ ਲਿਆ।
ਆ ਗੋਰਾ ਬਹਿਣੀਵਾਲ ਤੇ ਨਾਲ ਕਹਿੰਦੇ ਗਗਨ ਬਹਿਣੀਵਾਲ, ਉਹਨਾਂ ਵੱਲੋਂ ਵੀ ਮੰਗਾ ਮੈਂਬਰ ਜੀ ਕਿਸੇ ਨੇ 2000 ਭੇਜਿਓ। ਗੋਰਾ ਬਹਿਣੀਵਾਲ ਜੀ ਉਹਨਾਂ ਨੇ ਪੁੱਜਦੇ ਕਰਤੇ। ਮੰਗਾ ਮੈਂਬਰ ਜੀ ਜਿਹਨਾਂ ਨੇ ਪੈਸੇ ਬਣਾਏ 2000 ਲੈ ਕੇ ਜਾਓ। ਮੰਗਾ ਮੈਂਬਰ ਜੀ 2000 ਪੁੱਜਦਾ ਕਰ ਦਿਓ। 2000।
ਉਧਰਲੇ ਪਾਸੇ ਕਹਿੰਦੇ ਬਰੇ ਸਾਹਿਬ ਦੀ ਧਰਤੀ ਹੈ, ਗੁਰਪ੍ਰੀਤ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਨੋਟਾਂ ਦੀ ਵਰਖਾ ਇਸ ਮੈਚ ਦੇ ਉੱਤੇ, ਪਰ ਆਹ ਦੇਖੋ ਦੇਖੋ ਦੇਖੋ, ਪੁਆਇੰਟ ਧਾਵੀ ਦੇ ਖਾਤੇ ਆਏ। ਖੋਸਿਆਂ ਵਾਲਿਆ ਜੋਤਾ ਆ ਗਿਆ ਉਧਰ ਬੱਲੇ ਹੋਰੀ।
ਦੋਸਤੋ ਰਵੀ ਦੇ ਹੁਣ ਜਿਹੜੇ ਦੋ ਹੋ ਗਏ, ਰਵੀ ਇਹ ਤੀਜਾ ਵੀ ਲੱਗ ਗਿਆ ਤੇ 5000 ਦਿੱਤਾ ਜਾਵੇਗਾ। ਆਓ ਸਾਹਮਣੇ ਰੇਡਾਂ ਪੈਣਗੀਆਂ।
ਇਹ
ਜੱਗੂ ਦੇ ਜੱਫੇ ਦੇ ਸਿੰਮਾ ਕੈਨੇਡਾ ਦੇ ਰਾਜੂ ਕੈਨੇਡਾ 1000 ਦੇਣਗੇ। ਆਓ ਜੋਤਾ ਭੱਜ ਚੱਲਿਆ ਮੇਰੇ ਮਿੱਤਰੋ, ਇਹ ਫਾਈਨਲ ਹੈ qila nau ਦੀ ਧਰਤੀ। ਬੁਲਟ ਕੀ ਕਹਿੰਦਾ?
ਵਾਕੇ ਕਹਿੰਦੇ ਨਵੇਂ ਕਿਲੇ ਦੀ ਧਰਤੀ ਆ, ਮੈਚ ਮੁੱਕਣ ਦਾ ਨਾਂ ਨਹੀਂ ਲੈ ਰਿਹਾ। ਹੁਣ ਤੇ ਕਹਿੰਦੇ ਆਓ ਠੰਡ ਦੇ ਵਿੱਚ ਕੜੱਲਾਂ ਵੀ ਚੜਨ ਲੱਗ ਪਈਆਂ, ਕੜੱਲਾਂ ਵੀ ਚੜਨ ਲੱਗ ਪਈਆਂ, ਮੈਚ ਮੁੱਕਣ ਦਾ ਨਾਂ ਨਹੀਂ ਲੈ ਰਿਹਾ।
ਉਹ ਗੱਲਾਂ ਲੱਗਣਗੀਆਂ ਟਿਕਾਣੇ। ਯਾਰਾਂ ਬੇਲੀਆਂ ਦਾ ਯਾਰ ਤੇ ਮਾਪਿਆਂ ਦੀਆਂ ਅੱਖਾਂ ਦਾ ਤਾਰਾ, ਉਹ ਰਹਿੰਦੀ ਹੈ ਕੈਨੇਡਾ, ਬੱਬੂ ਜੀ ਨੂੰ ਜਾਨ ਤੋਂ ਪਿਆਰਾ, ਯਾਰ ਹਰ ਉਹਦੇ ਪਿੰਡ ਵਾਲਾ। ਦੁਆਵਾਂ ਨੇ ਸਾਡੀਆਂ ਸਭ ਦੇ ਲਈ।
ਉਧਰ 9 ਤੇ 10 ਮਾਰਚ ਅਵਤਾਰ ਸਿੰਘ ਜੀ ਨਹਿਰੂ ਸੱਦੇ ਦਿੰਦੇ ਆ, ਭਲੂਰ ਦਾ ਕਬੱਡੀ ਕੱਪ ਹੈ। 9 ਤੇ 10 ਮਾਰਚ ਐ ਕਹਿੰਦੇ ਭਲੂਰ ਦਾ ਕਬੱਡੀ ਕੱਪ ਹੈ, ਨਹਿਰੂ ਅਵਤਾਰ ਸਿੰਘ ਜੀ ਸੱਦੇ ਦੇ ਰਹੇ ਆ, ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਹੈ। ਬਾਬਾ ਜੀ ਕੀ ਪਲੇਅਰਾਂ ਨੂੰ ਮੇਰੀ ਬੇਨਤੀ ਹੈ, ਸਪੋਰਟਸਮੈਨਸ਼ਿਪ ਦੇ ਭਾਵਨਾ ਦੇ ਨਾਲ, ਪਿਆਰ ਦੇ ਨਾਲ ਇੱਕ ਦੂਜੇ ਤੋਂ ਪੁੱਛ ਲਿਆ ਕਰੋ, ਕਿਉਂਕਿ ਰੋਜ਼-ਰੋਜ਼ ਇਕੱਠਿਆਂ ਨੇ ਖੇਡਣਾ, ਰੋਜ਼-ਰੋਜ਼ ਇਕੱਠਿਆਂ ਨੇ ਜਿਵੇਂ ਕਹਿੰਦੇ ਸਾਡੂ ਜੱਫੀਆਂ ਪਾਉਣੀਆਂ, ਇੱਕ ਦੂਜੇ ਦੇ ਆਪਾਂ ਜੁੰਡੀ ਦੇ ਯਾਰ ਹੈ। ਭਾਈ ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਭਾਈ ਭਰਾਵਾਂ ਦੀਆਂ ਬਾਹਾਂ ਹੁੰਦੇ ਆ। ਕਬੱਡੀ ਦੇ ਮੈਦਾਨ ਦਾ ਇਹ ਸੁਪਰ ਡੁਪਰ ਫਾਈਨਲ ਮੁਕਾਬਲਾ, ਮੇਰਾ ਖਿਆਲ ਹੈ ਵੀ 4.5 ਲੱਖ ਤੋਂ ਉੱਤੇ ਦਾ ਜਿਹੜਾ ਪ੍ਰਾਈਜ਼ ਦਿੱਤੇ ਜਾ ਰਿਹਾ ਹੈ। ਫੜੇ ਮੋਟਰਸਾਈਕਲ, ਫੜੇ ਪ੍ਰਾਈਜ਼ ਦੀਆਂ ਗੱਲਾਂ। ਉਧਰ ਸਾਡੇ ਵੀਰ ਆਏ ਗੋਲਡੀ ਖੋਸੇ ਵਰਗੇ, ਨਾਲ ਚਿਹਰੇ ਹੋਰੀ, ਉਹ ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਐ ਕਹਿੰਦੇ ਗੋਰਖਾ ਵੀਰ ਸਾਡਾ ਨਾਲ।
ਸਾਰੇ ਵੀਰ ਨੇ ਲੈ ਵੀ ਸੁਖਚੈਨ, ਸਾਰਿਆਂ ਨੂੰ ਮੁਬਾਰਕਾਂ ਭਾਈ ਤੁਹਾਨੂੰ, ਕਿਉਂਕਿ ਸਿਆਸਤ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਹੈ, ਯਾਰਾਂ ਯਾਰਾਂ ਦਾ ਖੜਦਾ ਤੇ ਅੜਦਾ ਵੀ ਆ। ਇਹ ਪੁਰਾਣੇ ਮਿੱਤਰ ਪਹਿਲੀਆਂ ਦੇ ਭਰਾ ਨੇ ਸਾਡੇ, ਸਾਡੀਆਂ ਸਭ ਲਈ ਦੁਆਵਾਂ। ਗੋਲਡੀ ਸਾਰਿਆਂ ਦਾ ਧੰਨਵਾਦ। ਰਾਜਵਿੰਦਰ ਹੋਣੀ ਬੋਲੇ
ਸ੍ਰੀ ਅਕਾਲ। ਲੈ ਵੀ ਦੱਸ ਮਨੀ, ਕਿਹੜਾ ਅੱਜ ਦਾ ਬੈਸਟ ਮੋਟਰਸਾਈਕਲ ਦਾ ਜੇਤੂ ਬਣਿਆ? ਇਸ ਮੁਕਾਬਲੇ ਦੀਆਂ ਗੱਲਾਂ, ਮੁਕਾਬਲੇ ਦੀਆਂ ਬਾਤਾਂ, ਸ਼ੇਖੇ ਦੇ ਜਿਹੜੇ 12 ਪੁਆਇੰਟ ਤੇ 13.5 ਪੁਆਇੰਟ ਜਦੋਂ ਮਹਿਮਦਵਾਲ ਦੇ ਆ। ਮਹਿਮਦਵਾਲ ਜਿਹੜੀ ਜੇਤੂ ਆ, ਉਪ ਜੇਤੂ ਸੇਖੇ ਦੀ ਟੀਮ, ਉਪ ਜੇਤੂ ਜਿਹੜੀ ਸੇਖੇ ਦੀ ਟੀਮ ਹੈ। ਇਸ ਮੁਕਾਬਲੇ ਦੀਆਂ ਗੱਲਾਂ, 10 ਕਬੱਡੀਆਂ ਪਾ ਕੇ 8 ਨੰਬਰ ਪ੍ਰਾਪਤ ਕੀਤੇ ਮਹਿਮਦ ਵਾਲੀਆ ਜੋਤਾ ਬੈਸਟ ਰੇਡਰ,
ਤੇ 5 ਟੱਚ 3 ਜੱਫੇ ਰਵੀ ਸਾਹੂ,
5 ਟੱਚ 3 ਜੱਫੇ ਸਾਹੋਕਿਆਂ ਵਾਲਾ ਰਵੀ ਮੋਟਰਸਾਈਕਲ ਦੇ ਜੇਤੂ ਬਣ ਗਿਆ। 10 ਕਬੱਡੀਆਂ ਪਾ ਕੇ 8 ਪੁਆਇੰਟ ਪ੍ਰਾਪਤ ਕੀਤੇ ਮਹਿਮਦ ਵਾਲੀਆ ਜੋਤਾ ਅੱਜ ਦਾ ਬੈਸਟ ਰੇਡਰ, ਤੇ 5 ਟੱਚ 3 ਜੱਫੇ ਲਾ ਕੇ ਸਾਹੋਕਿਆਂ ਵਾਲਾ ਰਵੀ ਅੱਜ ਦਾ ਜਿਹੜਾ ਮੋਟਰਸਾਈਕਲ ਦਾ ਬੈਸਟ ਜਾਫੀ ਬਣ ਗਿਆ। ਸੋ ਸਾਰਿਆਂ ਨੂੰ ਮੁਬਾਰਕਾਂ, ਸਮੁੱਚੇ ਨਗਰ ਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਉਧਰ ਕੁਲਦੀਪ ਸਿੰਘ ਪਰਬੇ ਦਾ ਵੀ ਬਹੁਤ ਬਹੁਤ, ਉਧਰ ਸਾਡਾ ਵੀਰ ਆ ਕੁਲਦੀਪ ਸਿੰਘ ਪਰਬਾ ਕੈਨੇਡਾ ਵਾਲਾ, ਉਹ ਵੀ ਕਹਿੰਦੇ ਪਰਬਾ ਸਾਡਾ ਵੀਰ ਕੁਲਦੀਪ ਸਿੰਘ ਪਰਬਾ ਕੈਨੇਡਾ ਵਾਲਾ ਕਹਿੰਦੇ ਮੇਰੇ ਵੀਰੋ ਆਨੰਦ ਮਾਣ ਰਿਹਾ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਆ, ਬਹੁਤ ਬਹੁਤ ਦਿਲੋਂ ਧੰਨਵਾਦ ਆ। ਅੱਜ ਕਹਿੰਦੇ qila nau ਨਵੇਂ ਕਿਲੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੈ। ਇਧਰ ਰਾਜਵਿੰਦਰ ਸਾਡੇ ਪ੍ਰਧਾਨ ਸਾਹਿਬ, ਇਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਆਓ ਜੀ ਟੀਮਾਂ ਆਪਣੇ ਇਨਾਮ ਪ੍ਰਾਪਤ ਕਰ ਲੈਣ। ਅੱਜ ਦਾ ਬੈਟ ਰੇਡਰ ਜੋਤਾ ਮਹਿਮਦ ਵਾਲੀਆ ਤੇ ਅੱਜ ਦਾ ਬੈਟ ਜਾਫੀ ਰਵੀ ਸਾਹੋਕੇ ਵਾਲੇ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਦਿਲੋਂ ਧੰਨਵਾਦ ਸਾਰੀ ਸੰਗਤ ਦਾ, ਖੇਡ ਪ੍ਰੇਮੀਆਂ ਦਾ, ਸਾਰੇ NRI ਵੀਰਾਂ ਦਾ, ਜਿੰਨੀਆਂ ਵੀ ਰੱਬ ਰੂਪੀ ਸੰਗਤਾਂ ਪੁੱਜੀਆਂ ਨੇ, ਸਭ ਦਾ ਹੀ ਦਿਲੋਂ ਧੰਨਵਾਦ ਹੈ।
ਮਹਿਮਦਵਾਲ ਤੇ ਸੇਖਾ ਬੜਾ ਚੋਟੀ ਦਾ ਜਿਹੜਾ ਸਫ਼ਰ Final Match ਖੇਡਿਆ ਗਿਆ ਮੇਰੇ ਮਿੱਤਰੋ। ਸਾਹੋ ਵਾਲਾ ਰਵੀ ਤੇ ਮਹਿਮਦ ਵਾਲੀਆ ਜੋਤਾ ਅੱਜ ਦੇ ਜਿਹੜੇ ਬੈਸਟ ਪਲੇਅਰ ਨੇ। ਆਰ ਕਹਿੰਦੇ ਮੋਟਰਸਾਈਕਲ ਜਿੱਤਿਆ ਅੱਜ ਨਵੇਂ ਕਿਲੇ ਦੀ ਧਰਤੀ ਤੋਂ ਇਹਨਾਂ ਮੁੰਡਿਆਂ ਨੇ।
ਬਹੁਤ ਬਹੁਤ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ, ਜਿੰਨੀ ਵੀ ਰੱਬ ਰੂਪੀ ਸੰਗਤਾਂ ਦੁੱਕੀ ਪਿੰਡਰ ਹੋਣੀ, ਇਹ ਵੀ ਕਹਿੰਦੇ ਗਰਾਊਂਡ ਦੇ ਫੋੜੇ ਦੀ ਸੇਵਾ ਕਰ ਰਹੇ ਆ ਬਾਬਾ ਜੀ ਨੇ, ਸਰਦਾਰ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਪਾਣੀ ਦੀ ਸੇਵਾ ਨਿਹੰਗ ਸਾਹਿਬ, ਗੁਰੂ ਕੀਆਂ ਫੌਜਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਬਾਬਾ ਬਲਵਿੰਦਰ ਸਿੰਘ ਜੀ ਢੰਡੀਆਂ ਵਾਲੇ, ਇਹ ਵੀ ਪਾਣੀ ਦੀ ਸੇਵਾ ਨਿਭਾ ਰਹੇ ਆ। ਬਾਬਾ ਸੀਤਾ ਜੀ ਤੇ ਦੁੱਕੀ ਪਿੰਡਰ ਜੀ।